ਮੈਂ ਨਰਿੰਦਰ ਮੋਹਾਲੀ ਤੋਂ ਬੋਲ ਰਹੀ ਹਾਂ। ਮੈਂ ਅ, ਪਿਛਲੇ ਚਾਰ ਪੰਜ ਸਾਲਾਂ ਤੋਂ ਡਾਕਟਰ ਸਾਹਿਬ ਨੂੰ ਅ, ਮਿਲੀ ਹਾਂ, ਕਿਉਂਕਿ ਮੇਰਾ weight ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਉਹਨੂੰ ਕੰਟਰੋਲ ਕਰਨ ਲਈ, ਨਾਲੇ ਮੈਨੂੰ ਸਾਹ ਦੀ ਬੜੀ ਪ੍ਰੋਬਲਮ ਸੀਗੀ, ਉਹਨੂੰ ਕੰਟਰੋਲ ਕਰਨ ਲਈ ਡਾਕਟਰ ਸਾਹਿਬ ਨੇ ਮੇਰੇ ਟ੍ਰੀਟਮੈਂਟ ਕੀਤਾ ਤੇ ਮੈਨੂੰ ਬਹੁਤ ਜਲਦੀ ਇਸ ਚੀਜ਼ ਦਾ ਫਰਕ ਪਿਆ। ਫਿਰ ਮੇਰੀ ਇਹੀ ਪ੍ਰੋਬਲਮ ਨਾਲ ਹੌਲੀ ਹੌਲੀ ਮੇਰੀ ਅ, ਅ, ਬੇਟੀ ਹੈ, ਉਹਨੂੰ ਇਹ ਪ੍ਰੋਬਲਮ ਸੀਗੀ ਪੀਰੀਅਡਸ ਦੀ, ਤੇ ਉਹ ਸਰਕਲ ਉਹਦਾ ਬਹੁਤ ਜ਼ਿਆਦਾ ਅ, ਸਹੀ ਨਹੀਂ ਸੀ ਚੱਲ ਰਿਹਾ। ਉਹ ਡਾਕਟਰ ਸਾਹਿਬ ਨੇ ਕੰਟੀਨਿਊਸਲੀ ਮੈਡੀਸਨ ਦਿੱਤੀ ਹੈ ਸਾਨੂੰ, ਇੱਕ ਸਾਲ ਵਾਸਤੇ ਕਿਹਾ ਸੀਗਾ ਇਹਨਾਂ ਨੇ ਕੰਟੀਨਿਊਸਲੀ ਦਵਾਈ ਦੇਣ ਲਈ, ਤੇ ਉਹ ਕਾਫੀ ਉਹਨੂੰ ਇੱਕ ਸਾਲ ਦੇ ਅੰਦਰ ਅੰਦਰ ਬਹੁਤ ਫਰਕ ਪੈ ਗਿਆ। ਤੇ ਉਹਦੇ ਅ, ਬੱਚੇ ਦੀ ਪ੍ਰੋਬਲਮ ਸੀਗੀ, ਉਹ ਵੀ ਬਾਹਰ ਰਹਿ ਰਹੀ ਹੈ, ਉੱਥੇ ਜਾ ਕੇ ਉਹਨੇ ਕਨਸੀਵ ਕੀਤਾ ਤੇ ਉਹਨੂੰ ਪ੍ਰੈਗਨੈਂਸੀ 'ਚ ਉੱਥੇ ਬਹੁਤ ਪ੍ਰੋਬਲਮ ਆਈ ਤੇ ਉਹਨੂੰ ਵੋਮਿਟਿੰਗ ਨਹੀਂ ਹਟ ਰਹੀਆਂ ਸੀਗੀਆਂ, ਤੇ ਉੱਥੇ ਡਾਕਟਰ ਨਾਲ ਕੰਸਲਟ ਕੀਤਾ ਤੇ ਉਹਨਾਂ ਨੇ ਉਹਨਾਂ ਤੋਂ ਵੀ ਕੰਟਰੋਲ ਨਹੀਂ ਹੋਈਆਂ। ਫਿਰ ਉਹਨੇ ਮੈਨੂੰ ਫੋਨ ਕੀਤਾ ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਤੇ ਇਹਨਾਂ ਨੇ ਪਹਿਲਾਂ ਵੀ ਟ੍ਰੀਟਮੈਂਟ ਉਹਦਾ ਇਹਨਾਂ ਨੇ ਕੀਤਾ ਸੀਗਾ, ਇਸ ਲਈ ਇਹਨਾਂ ਨੇ ਉ- ਇੱਥੋਂ ਦੀ ਮੈਡੀਸਨ ਬਣਾਈ, ਸਪੈਸ਼ਲ ਤਿਆਰ ਕੀਤੀ, ਮੰਗਵਾ ਕੇ ਕਿਤੇ ਉਹ ਬਾਹਰੋਂ ਮੈਡੀਸਨ ਭੇਜੀ, ਤੇ ਉੱਥੇ ਜਾ ਕੇ ਜਦੋਂ ਉਹ ਦਵਾਈ ਦਿੱਤੀ, ਕਿਸੇ ਦੇ ਅਸੀਂ ਹੱਥ ਭੇਜੀ ਸੀ, ਤੇ ਉੱਥੇ ਜਦੋਂ ਦਿੱਤੀ ਉਹਨੂੰ ਬਹੁਤ ਜ਼ਿਆਦਾ ਇਸ ਚੀਜ਼ ਨਾਲ ਫਰਕ ਪਿਆ। ਤੇ ਜਦੋਂ ਨੈਕਸਟ ਵਿਜ਼ਿਟ 'ਚ ਉਹ ਆਪਣੇ ਡਾਕਟਰ ਕੋਲ ਗਈ ਤੇ ਡਾਕਟਰ ਸਾਹਿਬ, ਉਹਨਾਂ ਦੇ ਡਾਕਟਰ ਵੀ ਹੈਰਾਨ ਸੀਗੇ ਕਿ ਇਹਨੂੰ ਕਿੰਨਾ ਇੰਨੀ ਜਲਦੀ ਕੰਟਰੋਲ ਹੋਇਆ ਇਸ ਚੀਜ਼ ਨਾਲ। ਉਹਨੂੰ ਵੀ ਪੁੱਛਦੇ ਸੀਗੇ, ਪਰ ਮੇਰੀ ਬੇਟੀ ਨੇ ਦੱਸਿਆ ਨਹੀਂ ਉਹਨਾਂ ਨੂੰ ਵੀ ਮੈਂ ਮੋਹਾ ਚੰਡੀਗੜ੍ਹੋਂ ਦਵਾਈ ਮੰਗਵਾ ਕੇ ਖਾਧੀ ਹੈ। ਪਰ ਇਹ ਐਡਵਾਂਸ ਟੈਕਨੋਲੋਜੀ ਹੈ ਡਾਕਟਰ ਸਾਹਿਬ ਦੀ ਮੈਡੀਸਨ ਜਿਹੜੀ ਹੈਗੀ ਹੈ, ਇਹਨਾਂ ਬਹੁਤ ਜਲਦੀ ਮ, ਹਰੇਕ ਬਿਮਾਰੀ ਕਵਰ ਅਪ ਕਰਦੀ ਹੈ। ਮੇਰੇ ਪੋਤੇ ਨੂੰ ਡੇਂਗੂ ਹੋ ਗਿਆ ਸੀਗਾ ਤੇ ਮ, ਸਾਨੂੰ ਅਸੀਂ ਐਲੋਪੈਥਿਕ ਦਵਾਈ ਲੈ ਰਹੇ ਸੀਗੇ, ਪਰ ਉਹਨਾਂ ਨੂੰ ਫਰਕ ਨਹੀਂ ਸੀ ਪਿਆ। ਫਿਰ ਅਸੀਂ ਡਾਕਟਰ ਸਾਹਿਬ ਕੋਲ ਆਏ, ਇਹਨਾਂ ਨੇ ਸਾਨੂੰ ਮੈਡੀਸਨ ਤਿਆਰ ਕਰਕੇ ਸਪੈਸ਼ਲ ਦਿੱਤੀ ਤੇ ਨਾਲ ਜਿਹ ਨਾਲ ਪਲੇਟਲੈਟਸ ਵੀ ਬਹੁਤ ਜਲਦੀ ਕਵਰ ਹੁੰਦੇ ਆ, ਤੇ ਉਹਨੂੰ ਵੀ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਕਾਫੀ ਆਰਾਮ ਮਿਲਿਆ। ਇੱਥੇ ਇੱਕ ਡਾਕਟਰ ਸਾਹਿਬ ਦੀ ਮੇਨ ਜਿਹੜੀ ਹੈ ਨਾ ਅ, ਦੱਸਣ ਵਾਲੀ ਗੱਲ ਇਹ ਹੈ ਕਿ ਅਸੀਂ ਕਈ ਵਾਰੀ ਪ੍ਰੋਬਲਮ ਆਪਣੀ ਕੋਈ ਹੋਰ ਲੈ ਕੇ ਆਉਂਦੇ ਹਾਂ, ਸਾਨੂੰ ਪ੍ਰੋਬਲਮ ਹੁੰਦੀ ਕੋਈ ਹੋਰ ਹੈ, ਪਰ ਉਹ ਇਹ ਸਾਡੀ ਨਬਜ਼ ਦੇਖ ਕੇ ਕਿ ਸਾਡੀ ਜਿਹੜੀ ਪ੍ਰੋਬਲਮ ਨੂੰ ਸਾਨੂੰ ਸ- ਦੱਸਦੇ ਆ, ਤੇ ਸਾਨੂੰ ਪ- ਹੁੰਦੀ ਉਹ ਐਗਜ਼ੈਕਟ ਉਹੀ ਪ੍ਰੋਬਲਮ ਹੁੰਦੀ ਹੈ ਜੋ ਇਹ ਨਬਜ਼ ਦੇਖ ਕੇ ਆ ਸਮਝਦੇ ਆ ਸਾਡੀ ਗੱਲ ਨੂੰ। ਇਹ ਅੱਜ ਕੱਲ ਕੋਈ ਵੀ ਅ, ਹੈ ਨਹੀਂ ਸਮਝਣ ਵਾਲਾ ਬੰਦਾ ਕਿ ਜਿਹੜਾ ਨਬਜ਼ ਦੇਖ ਕੇ ਸਾਡੀ ਬਿਮਾਰੀ ਨੂੰ ਫੜ ਸਕੇ, ਹਨਾ। ਇਸ ਚੀਜ਼ ਦਾ ਸਾਨੂੰ ਬਹੁਤ ਬੈਨੀਫਿਟ ਹੈ ਕਿ ਤੁਸੀਂ ਆਪਣੀ ਪ੍ਰੋਬਲਮ ਨਹੀਂ ਵੀ ਸਮਝਾ ਸਕਦੇ ਤੇ ਡਾਕਟਰ ਸਾਹਿਬ ਇਹ ਆਪਣੇ ਆਪ ਹੀ ਇਹ ਨਬਜ਼ ਦੇ ਥਰੂ ਕਵਰ ਕਰ ਲੈਂਦੇ ਆ ਚੀਜ਼। ਇਸੇ ਨੀਜ਼ ਦੀ ਪ੍ਰੋਬਲਮ, ਹੋਰ ਸਾਰੀਆਂ Cervical ਕਈ ਪ੍ਰੋਬਲਮਾਂ ਵਿੱਚ ਮੈਂ ਆਪਣੇ ਫਰੈਂਡ ਸਰਕਲ ਤੋਂ ਵੀ ਬਹੁਤ ਜ਼ਿਆਦਾ ਮ, ਭੇਜਿਆ ਮ, ਉਨ- ਲੋਕਾਂ ਨੂੰ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਪਿਆ ਔਰ ਸਾਰੇ ਬਹੁਤ ਤਾਰੀਫ ਕਰਦੇ ਆ ਕਿ ਸਾਨੂੰ ਬਹੁਤ ਇਹ- ਇਹਨਾਂ ਚੀਜ਼ਾਂ ਤੋਂ ਫਰਕ ਪਿਆ। ਇਸ ਲਈ ਅਸੀਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸ਼ੁਕਰੀਆ ਕਿ ਇਹ ਆਪਣੀ ਇਹ ਸੇਵਾ ਨੂੰ ਜਾਰੀ ਰੱਖਣ।